ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਰਨ ਸਿੰਘ, ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ ਸੀ। ਅੱਜ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਮਾਨਸਾ ਬਠਿੰਡਾ ਦੇ ਲੋਕਾਂ ਨੂੰ ਬਹੁਤ ਸਾਰੀਆਂ ਵਧਾਈਆਂ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਬਹੁਤ ਸਾਰੀਆਂ ਵਧਾਈਆਂ। ਉਹ ਦੁਬਾਰਾ ਚੌਥੀ ਵਾਰ ਐਮਪੀ ਚੁਣੇ ਗਏ ਨੇ ਮੇਰੇ ਏਰੀਏ ਦੇ ਵਿੱਚੋਂ ਤੇ ਉਹਨਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ। I hope ਕਿ ਉਹ ਅੱਗੇ ਬਹੁਤ ਵਧੀਆ ਪ੍ਰੋਜੈਕਟ ਲੈ ਕੇ ਆਉਣਗੇ ਏਰੀਏ ਦੇ ਵਿੱਚ, ਸਪੈਸ਼ਲੀ ਮਾਨਸਾ, ਸਰਦੂਲਗੜ੍ਹ, ਬੁਢਲਾਡਾ ਤੇ ਮੌੜ ਏਰੀਏ ਦੀ ਡਿਵੈਲਪਮੈਂਟ ਵੱਲ ਕੁਝ ਖਾਸ ਧਿਆਨ ਦੇਣਗੇ, ਕੁਝ ਖਾਸ ਪ੍ਰੋਜੈਕਟ ਉੱਥੋਂ ਦੇ ਲੋਕਾਂ ਲਈ, ਉੱਥੋਂ ਦੇ ਬੱਚਿਆਂ ਦੇ ਭਵਿੱਖ ਲਈ ਲੈ ਕੇ ਆਉਣਗੇ। ਤਾਂ ਇੰਨਾ ਕਹਿੰਦਾ ਹੋਇਆ ਮੈਂ ਉਹਨਾਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਡਿਊਰਿੰਗ ਇਹ ਕੈਂਪੇਨ ਦੇ ਦੌਰਾਨ ਮੈਨੂੰ ਬਹੁਤ ਸਾਰੀ ਸਪੋਰਟ ਕੀਤੀ। ਮੇਰੇ ਪਿੰਡ ਦੇ ਲੋਕਾਂ ਨੇ, ਮੇਰੇ ਪਿੰਡ ਦੇ ਸਾਥੀਆਂ ਨੇ, ਹੋਰ ਸੱਜਣਾ ਮਿੱਤਰਾਂ ਨੇ, ਰੈਂਡਮਲੀ ਬਾਹਰਲੇ ਏਰੀਏ ਦੇ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਮੈਨੂੰ ਬਹੁਤ ਸਾਰੀ ਸਪੋਰਟ ਕੀਤੀ, ਬਹੁਤ ਕੁਝ ਲਰਨ ਕੀਤਾ ਇਸ ਪ੍ਰੋਸੈਸ ਦੇ ਵਿੱਚ। ਬਹੁਤ ਸਾਰੀਆਂ ਰੈਂਡਮ ਭੈਣ ਭਰਾਵਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਉਹਨਾਂ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ। ਤੁਹਾਡੀ ਇਕੱਲੀ ਇਕੱਲੀ ਵੋਟ ਦਾ ਅੱਜ ਨਹੀਂ ਤਾਂ ਕੱਲ੍ਹ ਮੁੱਲ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰਾਂਗੇ। ਕੰਟੀਨਿਊ ਲਰਨਿੰਗ ਪ੍ਰੋਸੈਸ ਹੈ, ਉਦੋਂ ਆਪਾਂ ਲਗਾਤਾਰ ਅੱਗੇ ਵਧ ਕੇ ਕੁਝ ਅੱਛਾ ਸੋਚਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਆਉਣ ਵਾਲੇ ਫਿਊਚਰ ਲਈ, ਇੱਕ ਵਿਕਸਿਤ ਸਮਾਜ ਦੇ ਲਈ ਜੋ ਸਿਰਜਣਾ ਹੋਣੀ ਚਾਹੀਦੀ ਹੈ, ਉਹਦੇ ਵੱਲ ਕੰਮ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਰਹੇਗੀ। ਤੋ ਇੰਨਾ ਕਹਿੰਦਾ ਹੋਇਆ ਨਾਲ ਹੀ ਮੈਂ ਆਪਣੇ ਮੀਡੀਆ ਦੇ ਵਿੱਚ ਜੋ ਸੱਜਣ ਸੀ ਜਿਨ੍ਹਾਂ ਨੇ ਸਪੋਰਟ ਕੀਤੀ, ਮਤਲਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਤਰ੍ਹਾਂ ਦਾ ਮੈਨੂੰ ਹੁਲਾਰਾ ਦਿੱਤਾ, ਇੱਕ ਅੱਛਾ ਭਰਵਾਂ ਹੁੰਗਾਰਾ ਦਿੱਤਾ, ਜਿਹਦੇ ਕਰਕੇ ਮਤਲਬ ਇੱਕ ਕੌਨਫੀਡੈਂਸ ਆਇਆ, ਇੱਕ ਅੱਗੇ ਵਧਣ ਦੇ ਲਈ ਇੱਕ ਉਮੀਦ ਜਾਗੀ ਵੀ ਹਾਂਜੀ, ਮਤਲਬ ਸਮਾਜ ਦੇ ਵਿੱਚ ਬਹੁਤ ਸਾਰੇ ਅੱਛੇ ਲੋਕ ਨੇ ਜੋ ਤੁਹਾਡੇ ਨਾਲ ਨੇ। ਤੇ ਉਹ ਸਭ ਦਾ ਮਤਲਬ ਧੰਨਵਾਦ, ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਮੁਹਿੰਮ ਦੇ ਥਰੂ ਮਤਲਬ ਪੂਰੀ ਸਪੋਰਟ ਕੀਤੀ, ਸਪੋਰਟ ਐਂਡ ਵੋਟ ਦੋਨੋਂ ਕੀਤੀਆਂ। ਤੇ ਬਹੁਤ ਬਹੁਤ ਧੰਨਵਾਦ ਸਭ ਨੂੰ, ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਇੱਕ ਵਾਰ ਫੇਰ ਉਮੀਦ ਦੇ ਨਾਲ ਆਪਾਂ ਕਹਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪਾਂ ਨੁਮਾਇੰਦੇ ਚੁਣ ਕੇ ਭੇਜੇ ਨੇ, ਸਪੈਸ਼ਲੀ ਮਾਨਸਾ ਬਠਿੰਡਾ ਤੋਂ, ਉਹ ਆਪਣੇ ਲੋਕਾਂ ਦੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਸਾਰਾ ਯੋਗਦਾਨ ਪਾਉਣਗੇ ਤੇ ਜੋ ਏਰੀਏ ਥੋੜ੍ਹੇ ਪਛੜੇ ਰਹੇ ਨੇ ਪਿਛਲੀ ਵਾਰ, ਜਿੱਥੇ ਘੱਟ ਡਿਵੈਲਪਮੈਂਟ ਹੋ ਪਾਈ ਹੈ, ਉਹਨਾਂ ਵੱਲ ਖਾਸ ਧਿਆਨ ਦੇ ਕੇ ਕੁਝ ਅੱਛੇ ਪ੍ਰੋਜੈਕਟ ਲੈ ਕੇ ਆਉਣਗੇ ਤਾਂ ਜੋ ਸਾਡੇ ਆਉਣ ਵਾਲੇ ਬੱਚਿਆਂ ਨੂੰ ਇੱਕ ਸੇਧ ਮਿਲ ਸਕੇ। ਇੰਨਾ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ, ਰੱਬ ਰਾਖਾ ਜੀ।